ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੋਟਦੁੰਨਾ ਗਏ ਸੀ, ਕੋਟਦੁੰਨਾ ਭਾਨੇ ਸਿੱਧੂ ਦੇ ਘਰ ਦੇ ਵਿੱਚ ਉੱਥੇ ਮੈਨੂੰ ਬੋਲਣ ਦਾ ਸਮਾਂ ਮਿਲਿਆ ਤੇ ਜਦੋਂ ਮੈਂ ਬੋਲਿਆ, ਉੱਥੇ ਭਾਵੁਕ ਹੋ ਕੇ ਠੰਡੇ ਬੁਰਜ ਦਾ ਮੈਂ ਨਾਮ ਲੈ ਬੈਠਾ, ਜਿਹਦੇ ਨਾਲ ਜਦੋਂ ਉਹ ਵੀਡੀਓ ਵਾਇਰਲ ਹੋਈ ਤੇ ਮੈਨੂੰ ਨਹੀਂ ਪਤਾ ਸੀ ਵੀ ਭਾਈ ਵੇਖੋ, ਮੈਂ ਹੁਣ ਇਹ ਸੱਚਾਈ ਦੱਸ ਰਿਹਾ, ਮੈਨੂੰ ਨਹੀਂ ਇਹ ਪਤਾ ਸੀ ਵੀ ਇਹ ਚੀਜ਼ ਦਾ ਜਿਹੜਾ ਕਹਿ ਲਓ ਸਾਡੇ ਜਿਹੜੀ ਸਿੱਖ ਸੰਗਤ ਆ, ਉਹਨਾਂ ਦੇ ਮਨ ਨੂੰ ਠੇਸ ਪਹੁੰਚੂਗੀ। ਤੇ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ, ਉਹਨਾਂ ਦੇ ਫੋਨ ਵੀ ਆਏ ਮੈਨੂੰ ਕਿ ਭਾਈ ਸਾਹਿਬ, ਤੂੰ ਆ ਕੀ ਕੀਤਾ, ਤੇ ਇਹ ਜਿਹੜਾ ਕਹਿ ਲਓ ਤੂੰ ਭਾਨੇ ਸਿੱਧੂ ਦੀ ਜਿਹੜੀ ਤੁਲਨਾ ਉਹ ਸਾਹਿਬਜ਼ਾਦਿਆਂ ਦੇ ਨਾਲ ਕਰ ਰਿਹਾ। ਉਹਨਾਂ ਨੂੰ ਮੈਂ ਫੋਨ ਤੇ ਤਾਂ ਕਹਿਤਾ, ਮੈਂ ਕਿਹਾ ਭਾਈ ਸਾਹਿਬ, ਮੈਂ ਤੁਲਨਾ ਨਹੀਂ ਕੀਤੀ ਸੀ, ਮੈਂ ਇੱਕ ਉਦਾਹਰਨ ਦਿੱਤੀ ਸੀ। ਉਹ ਆਂਹਦੇ ਤੇਰੀ ਇਹ ਉਦਾਹਰਨ ਨੇ ਸਾਡਾ ਜਿਹੜਾ ਮਨ ਆ ਉਹ ਲੁੰਦਰ ਕੇ ਰੱਖ ਦਿੱਤਾ ਤੇ ਸਾਡੇ ਮਨ ਨੂੰ ਠੇਸ ਪਹੁੰਚੀ ਆ। ਜਿਹੜੀ ਸਾਡੀ ਸਿੱਖ ਸੰਗਤ ਆ ਉਹ ਬਹੁਤ ਵੱਡੀ ਆ ਜੀ, ਉਹਨਾਂ ਦੇ ਜਿਹੜੇ ਮਨ ਨੂੰ ਠੇਸ ਪਹੁੰਚੀ ਆ, ਉਸ ਚੀਜ਼ ਦੀ ਮੈਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਹੁੰਦੀ। ਤੇ ਸਾਡੀ ਜਿਹੜੀ ਸਿੱਖ ਸੰਗਤ ਆ, ਤੇ ਮੈਂ ਤੁਹਾਡਾ ਹੀ ਬੱਚਾ, ਤੁਹਾਡਾ ਭਰਾ, ਤੁਹਾਡੇ ਮਨ ਬਹੁਤ ਵੱਡੇ ਆ, ਤੁਸੀਂ ਹੁਣ ਇਹ ਗਲਤੀ ਨੂੰ ਮਾਫ ਕਰੋ, ਤੁਸੀਂ ਮਾਫ ਕਰ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।